ਇੱਕ ਵਾਰ ਫਿਰ ਸਿਆਸਤ ਦੇ ਮੰਚ ਤੋਂ ਇੱਕ ਅਜਿਹੀ ਆਵਾਜ਼ ਆਈ ਜਿਸ ਨੇ ਪੰਜਾਬੀਆਂ ਦੇ ਵਿੱਚ ਇੱਕ ਸਨਸਨੀ ਫੈਲਾ ਦਿੱਤੀ, ਸਗੋਂ ਪੰਜਾਬੀਆਂ ਦੀ ਸ਼ਾਨ ਦੇ ਉੱਪਰ ਇੱਕ ਸਵਾਲ ਵੀ ਖੜਾ ਕਰ ਦਿੱਤਾ। ਜੀ ਹਾਂ, ਦੱਸ ਦਈਏ ਕਿ ਇੰਡੀਅਨ ਨੈਸ਼ਨਲ ਦਲ ਦੇ ਆਗੂ ਜੋ ਕਿ ਅਭੈ ਚੌਟਾਲਾ ਜੀ ਨੇ, ਉਹਨਾਂ ਨੇ ਇੱਕ ਵੱਡਾ ਬਿਆਨ ਦਿੱਤਾ ਜਿਸ ਦੇ ਵਿੱਚ ਉਹ ਕਹਿੰਦੇ ਨੇ ਕਿ ਜੇਕਰ ਪੰਜਾਬ ਨੇ ਹਰਿਆਣਾ ਨੂੰ ਪਾਣੀ ਦੇਣ ਤੋਂ ਇਨਕਾਰ ਕੀਤਾ ਤਾਂ ਇਸ ਦਾ ਉਹਨਾਂ ਨੂੰ ਵੱਡਾ ਹਰਜਾਨਾ ਭੁਗਤਣਾ ਪਵੇਗਾ। ਤੇ ਇਸ ਦੇ ਨਾਲ ਹੀ ਉਹਨਾਂ ਨੇ ਇੱਕ ਹੋਰ ਬਿਆਨ ਦਿੱਤਾ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਲੱਤਾਂ ਦੇ ਭੂਤ ਗੱਲਾਂ ਦੇ ਨਾਲ ਨਹੀਂ ਮੰਨਦੇ। ਹਾਲਾਂਕਿ ਉਹਨਾਂ ਨੇ ਸਿੱਧਾ ਪੰਜਾਬ ਦਾ ਇਸ ਵਿੱਚ ਨਾਮ ਤਾਂ ਨਹੀਂ ਲੈਤਾ, ਲੇਕਿਨ ਫਿਰ ਵੀ ਉਹਨਾਂ ਨੇ ਇਸ ਦੇ ਵਿੱਚ ਸਿੱਧਾ ਨਿਸ਼ਾਨਾ ਪੰਜਾਬੀਆਂ ਦੇ ਉੱਤੇ ਤੇ ਪੰਜਾਬ ਦੇ ਲੋਕਾਂ ਦੇ ਵੱਲ ਸਾਧਿਆ ਹੈ। ਇਹ ਬਿਆਨ ਜਿੱਥੇ ਨਿੰਦਣਯੋਗ ਹੈ, ਉਥੇ ਨਾਲ ਹੀ ਇੱਕ ਸ਼ਰਮਸਾਰ ਕਰ ਦੇਣ ਵਾਲਾ ਵੀ ਹੈ, ਕਿਉਂਕਿ ਪੰਜਾਬੀਆਂ ਨੂੰ ਉਹਨਾਂ ਨੇ ਇਸ ਬਿਆਨ ਦੇ ਵਿੱਚ ਵੰਗਾਰਿਆ ਹੈ। ਅਤੇ ਨਾਲ ਹੀ ਜੇਕਰ ਗੱਲ ਕੀਤੀ ਜਾਵੇ ਕਿ ਪੰਜਾਬ ਦੇ ਲੋਕ ਨੇ ਜੋ ਸਦਾ ਜ਼ਮੀਨ ਦੇ ਨਾਲ ਜੁੜੇ ਹੋਏ ਨੇ, ਉਹ ਪਾਣੀਆਂ ਦੇ ਨਾਲ ਜੁੜੇ ਹੋਏ ਨੇ। ਬੇਸ਼ੱਕ ਜਿੱਥੇ ਵੀ ਪੰਜਾਬ ਦੀ ਗੱਲ ਆਉਂਦੀ ਹੈ, ਪੰਜਾਬੀਅਤ ਦੀ ਗੱਲ ਆਉਂਦੀ ਹੈ, ਤਾਂ ਪੰਜਾਬੀ ਆਪਣੀ ਅਣਖ ਦੇ ਖਾਤਰ ਲੜ ਜਾਂਦੇ ਨੇ, ਖੜ ਜਾਂਦੇ ਨੇ। ਉਥੇ ਹੀ ਅਭੈ ਚੌਟਾਲਾ ਨੇ ਉਹਨਾਂ ਨੂੰ ਵੰਗਾਰਿਆ ਅਤੇ ਇਹ ਗੱਲ ਕਹੀ ਕਿ ਜੇਕਰ ਪੰਜਾਬ ਨੇ ਹਰਿਆਣਾ ਨੂੰ ਪਾਣੀ ਦੇਣ ਤੋਂ ਇਨਕਾਰ ਕੀਤਾ ਤਾਂ ਉਸ ਨੂੰ ਵੱਡਾ ਹਰਜਾਨਾ ਭੁਗਤਣਾ ਪਵੇਗਾ। ਅਤੇ ਇਹ ਵੀ ਗੱਲ ਕਹੀ ਕਿ ਲੱਤਾਂ ਦੇ ਭੂਤ ਨੇ ਜੋ ਉਹ ਗੱਲਾਂ ਨਾਲ ਨਹੀਂ ਮੰਨਦੇ। ਤਾਂ ਬੇਸ਼ੱਕ ਜਿੱਥੇ ਉਹਨਾਂ ਨੇ ਇਹ ਗੱਲ ਕਹੀ ਹੈ, ਉੱਥੇ ਹੀ ਇਹ ਵੇਖਿਆ ਜਾ ਰਿਹਾ ਕਿ ਉਹਨਾਂ ਨੇ ਪੰਜਾਬ ਦੇ ਵਿੱਚ ਰਾਜਨੀਤਿਕ ਫੁੱਟ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਇਹ ਜੋ ਵੱਡਾ ਬਿਆਨ ਅਭੈ ਚੌਟਾਲਾ ਜੀ ਨੇ ਦਿੱਤਾ ਹੈ, ਤਾਂ ਅਸੀਂ ਉਹਨਾਂ ਨੂੰ ਪੁੱਛਦੇ ਹਾਂ ਕਿ ਅਜਿਹੇ ਬਿਆਨ ਦੇਣ ਵਾਲਿਆਂ ਨੂੰ ਰਾਜਨੀਤਿਕ ਪੱਧਰ ਤੇ ਬਰਦਾਸ਼ਤ ਕੀਤਾ ਜਾਣਾ ਚਾਹੀਦਾ ਹੈ? ਕੀ ਤੁਸੀਂ ਇਹ ਚਾਹੁੰਦੇ ਹੋ ਕਿ ਪੰਜਾਬ ਦੇ ਲੋਕ ਪੰਜਾਬੀਆਂ ਦੇ ਹੱਕਾਂ ਦੀ ਗੱਲ ਵੀ ਨਾ ਕਰਨ, ਪੰਜਾਬ ਦੇ ਪਾਣੀਆਂ ਦੀ ਗੱਲ ਵੀ ਨਾ ਕਰਨ? ਬੇਸ਼ੱਕ SYL ਦਾ ਮੁੱਦਾ ਜੋ ਕਿ ਪਿਛਲੇ ਦਿਨਾਂ ਦੇ ਵਿੱਚ ਵੀ ਕਾਫੀ ਭੜਕਿਆ ਸੀ, ਉਸ ਦੇ ਉੱਪਰ ਸੰਸਦ ਦੇ ਵਿੱਚ ਬੈਠ ਕੇ ਮੀਟਿੰਗਾਂ ਵੀ ਹੋਈਆਂ। ਬੇਸ਼ੱਕ ਪਹਿਲਾਂ ਇਨਕਾਰ ਕਰ ਦਿੱਤਾ ਗਿਆ, ਲੇਕਿਨ ਬਾਅਦ ਦੇ ਵਿੱਚ ਕੇਂਦਰ ਨੇ ਇਹ ਫੈਸਲਾ ਲਿਆ ਕਿ ਪਾਣੀ ਦਿੱਤਾ ਜਾਵੇਗਾ, ਹਰਿਆਣਾ ਨੂੰ ਪਾਣੀ ਦਿੱਤਾ ਜਾਵੇਗਾ। ਲੇਕਿਨ ਉਸੇ ਦੇ ਦੌਰਾਨ, ਉਸੇ ਦੇ ਚੱਲਦਿਆਂ ਹੀ ਅਭੈ ਚੌਟਾਲਾ ਨੇ ਜਦੋਂ ਇਹ ਵੱਡਾ ਬਿਆਨ ਦਿੱਤਾ ਤਾਂ ਪੰਜਾਬੀ ਕਾਫੀ ਗੁੱਸੇ ਦੇ ਵਿੱਚ ਇਸ ਬਿਆਨ ਨੂੰ ਸੁਣ ਕੇ ਆ ਗਏ। ਤਾਂ ਇੱਕ ਹੋਰ ਗੱਲ ਜਿਸ ਨੇ ਪੰਜਾਬੀਆਂ ਨੂੰ ਕਾਫੀ ਹੱਦ ਤੱਕ ਹਰਾਸ਼ ਵੀ ਕੀਤਾ, ਅਭੈ ਚੌਟਾਲਾ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਉਹ ਸਿਰਫ ਔਰ ਸਿਰਫ ਘਟੀਆ ਗੱਲਾਂ ਕਰਨ ਵਾਲਾ ਵਿਅਕਤੀ ਸਮਝਦਾ ਹੈ। ਸੀਐਮ ਭਗਵੰਤ ਮਾਨ ਦੇ ਲਈ ਉਹਨਾਂ ਨੇ ਇਹ ਬੇਹੱਦ ਸ਼ਰਮਨਾਕ ਗੱਲ ਹੈ ਜਿਹੜੀ ਅਭੈ ਚੌਟਾਲਾ ਨੇ ਆਪਣੇ ਬਿਆਨਾਂ ਦੇ ਵਿੱਚ ਕਹੀ ਹੈ ਕਿ ਸੀਐਮ ਭਗਵੰਤ ਮਾਨ ਸਿਰਫ ਘਟੀਆ ਗੱਲਾਂ ਕਰਨ ਵਾਲਾ ਵਿਅਕਤੀ ਹੈ। ਤਾਂ ਕੀ ਇਹ ਗੱਲ ਬਰਦਾਸ਼ਤ ਕਰਨ ਵਾਲੀ ਹੈ? ਕੀ ਇਹ ਗੱਲ ਨਿੰਦਣਯੋਗ ਨਹੀਂ ਹੈ? ਕੀ ਤੁਹਾਨੂੰ ਲੱਗਦਾ ਹੈ ਕਿ ਇਹ ਗੱਲ ਸ਼ਰਮਨਾਕ ਗੱਲ ਨਹੀਂ ਹੈ? ਜਿੱਥੇ ਪਾਣੀਆਂ ਦੀ ਗੱਲ ਸੀ, ਉਸ ਨੂੰ ਸਿੱਧੇ ਤੌਰ ਤੇ ਔਰ ਅਸਿੱਧੇ ਤੌਰ ਤੇ ਪੰਜਾਬੀਆਂ ਦੇ ਵੱਲ ਨਿਸ਼ਾਨਾ ਸਾਧ ਕੇ ਬੇਇੱਜ਼ਤ ਕੀਤਾ ਜਾ ਰਿਹਾ ਹੈ, ਜੋ ਕਿ ਬੇਹੱਦ ਹੀ ਸ਼ਰਮਸਾਰ ਹੈ, ਬੇਹੱਦ ਹੀ ਨਿੰਦਣਯੋਗ ਬਿਆਨ ਹੈ ਜੋ ਅਭੈ ਚੌਟਾਲਾ ਦੇ ਵੱਲੋਂ ਦਿੱਤਾ ਗਿਆ। ਤਾਂ ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ ਕਿ ਤੁਸੀਂ ਕਮੈਂਟਾਂ ਦੇ ਵਿੱਚ ਕਰਕੇ ਇਹ ਗੱਲ ਜ਼ਰੂਰ ਦੱਸਣੀ ਹੈ ਕਿ ਇਸ ਬਿਆਨ ਦੇ ਵਿੱਚ ਪੰਜਾਬੀਆਂ ਨੂੰ ਕੀ ਐਕਸ਼ਨ ਲੈਣਾ ਚਾਹੀਦਾ ਹੈ ਤੇ ਕੀ ਤੁਸੀਂ ਇਸ ਬਿਆਨ ਦੇ ਨਾਲ ਐਗਰੀ ਕਰਦੇ ਹੋ ਕਿ ਇਹ ਬਿਆਨ ਕਿਸੇ ਵੀ ਤਰੀਕੇ ਦੇ ਨਾਲ ਰਾਜਨੀਤੀ ਦੇ ਨਾਲ ਤੇ ਪਾਣੀਆਂ ਦੇ ਨਾਲ ਜੁੜਿਆ ਹੋਇਆ ਸੀ ਕਿ ਲੱਤਾਂ ਦੇ ਭੂਤ ਨੇ ਜੋ ਉਹ ਗੱਲਾਂ ਦੇ ਨਾਲ ਨਹੀਂ ਮੰਨਦੇ? ਜੇਕਰ ਤੁਸੀਂ ਗੱਲ ਹੀ ਕਰਨੀ ਸੀ ਤਾਂ ਤੁਸੀਂ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ, ਗੱਲ ਹੀ ਕਰਨੀ ਸੀ ਤਾਂ ਸਿਰਫ ਪੰਜਾਬ ਦੇ ਪਾਣੀਆਂ ਦੀ ਗੱਲ ਕਰਦੇ, ਹਰਿਆਣਾ ਦੇ ਮੁੱਦੇ ਨੂੰ ਤੁਸੀਂ ਚੱਕਦੇ ਕਿ ਪਾਣੀ ਹਰਿਆਣਾ ਦੇ ਲਈ ਜ਼ਰੂਰੀ ਹੈ, ਪੰਜਾਬ ਪਾਣੀ ਦੀ ਸਪਲਾਈ ਹੈ ਜਿਹੜੀ ਹਰਿਆਣਾ ਨੂੰ ਦੇਵੇ। ਪਰ ਇਹ ਗੱਲ ਸਿੱਧੇ ਤੌਰ ਤੇ ਕਹਿ ਦਿੱਤੀ ਜਾਣੀ ਕਿ ਲੱਤਾਂ ਦੇ ਭੂਤ ਗੱਲਾਂ ਦੇ ਨਾਲ ਨਹੀਂ ਮੰਨਦੇ, ਇਹ ਕੋਈ ਵੀ ਸਿਆਣਪ ਵਾਲੀ ਗੱਲ ਇਸ ਵਿੱਚ ਨਹੀਂ ਵਿਖਾਲੀ ਦਿੰਦੀ, ਜੋ ਕਿ ਅਭੈ ਚੌਟਾਲਾ ਨੇ ਆਪਣੇ ਬਿਆਨ ਦੇ ਵਿੱਚ ਕਿਹਾ ਕਿ ਪੰਜਾਬੀ ਨੇ ਜਿਹੜੇ ਉਹ ਲੱਤਾਂ ਦੇ ਭੂਤ ਨੇ, ਉਹ ਗੱਲਾਂ ਦੇ ਨਾਲ ਨਹੀਂ ਮੰਨਦੇ। ਇੱਕ ਪਾਸੇ ਪੰਜਾਬ ਵਿੱਚ ਖੇਤ ਸੁੱਕ ਰਹੇ ਨੇ ਤੇ ਦੂਜੇ ਪਾਸੇ ਹੀ ਅਭੈ ਚੌਟਾਲਾ ਜੀ ਇਹ ਬਿਆਨ ਦੇ ਦਿੰਦੇ ਨੇ ਕਿ ਜੇਕਰ ਹਰਿਆਣਾ ਨੂੰ ਪਾਣੀ ਨਾ ਦਿੱਤਾ ਗਿਆ ਤਾਂ ਇਹ ਪੰਜਾਬੀਆਂ ਦੇ ਲਈ ਬਹੁਤ ਹੀ ਜ਼ਿਆਦਾ ਖਤਰਨਾਕ ਹੋ ਸਕਦਾ ਹੈ, ਇਸ ਦਾ ਹਰਜ਼ਾਨਾ ਪੰਜਾਬੀਆਂ ਨੂੰ ਭੁਗਤਣਾ ਪਵੇਗਾ। ਪੰਜਾਬੀਆਂ ਦਾ ਪਾਣੀ, ਸਾਡੇ ਪੰਜਾਬ ਦਾ ਪਾਣੀ ਅਸੀਂ ਹਰਿਆਣਾ ਨੂੰ ਦਈਏ ਜਾਂ ਨਾ ਦਈਏ, ਇਹ ਇੱਕ ਸਾਈਡ ਦਾ ਮੁੱਦਾ ਹੈ, ਲੇਕਿਨ ਪੰਜਾਬੀਆਂ ਦੇ ਉੱਤੇ ਸਿੱਧਾ ਨਿਸ਼ਾਨਾ ਸਾਧਣਾ ਕਿ ਪੰਜਾਬੀ ਜੋ ਨੇ ਉਹ ਲੱਤਾਂ ਦੇ ਭੂਤ ਨੇ, ਗੱਲਾਂ ਦੇ ਨਾਲ ਨਹੀਂ ਮੰਨਦੇ, ਇਸ ਵਿੱਚ ਬਹੁਤ ਹੀ ਵੱਡਾ ਬਿਆਨ ਹੈ ਜਿਹੜਾ ਉਹ ਸ਼ਰਮਸਾਰ ਕਰ ਦੇਣ ਵਾਲਾ ਅਭੈ ਚੌਟਾਲਾ ਦੇ ਵੱਲੋਂ, ਜੋ ਕਿ ਰਾਸ਼ਟਰੀ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਸਾਹਮਣੇ ਆਇਆ ਤੇ ਬੇਹੱਦ ਹੀ ਨਿੰਦਣਯੋਗ ਹੈ। ਪੰਜਾਬੀ ਲੋਕਾਂ ਨੇ ਇਸ ਦਾ ਬਹੁਤ ਵਿਰੋਧ ਕੀਤਾ ਤੇ ਵਾਕਈ ਦੇ ਵਿੱਚ ਇਹ ਬਿਆਨ ਇੱਕ ਸੀਨੀਅਰ ਆਗੂ ਦੇ ਵੱਲੋਂ, ਇੱਕ ਸੀਨੀਅਰ ਨੈਸ਼ਨਲ ਲੋਕ ਦਲ ਦੇ ਪ੍ਰਧਾਨ ਦੇ ਵੱਲੋਂ ਨਹੀਂ ਦਿੱਤਾ ਜਾਣਾ ਚਾਹੀਦਾ ਸੀ, ਜੋ ਕਿ ਰਾਸ਼ਟਰੀ ਪ੍ਰਧਾਨ ਅਭੈ ਚੌਟਾਲਾ ਜੀ ਦੇ ਵੱਲੋਂ ਦਿੱਤਾ ਗਿਆ। ਸਵਾਲ ਇਹ ਨਹੀਂ ਕਿ ਪਾਣੀ ਕਿਹੜੇ ਰਾਜ ਦਾ ਹੈ, ਸਵਾਲ ਇਹ ਨਹੀਂ ਕਿ ਪਾਣੀ ਕਿਹੜੇ ਰਾਜ ਦਾ ਜ਼ਿਆਦਾ ਹੈ, ਸਵਾਲ ਇਹ ਹੈ ਕਿ ਇੱਕ ਰਾਜ ਨੂੰ ਬਿਨਾਂ ਆਪਣੀ ਜ਼ਰੂਰਤ ਪੂਰੀ ਕੀਤੇ ਪੰਜਾਬ ਦੂਸਰੇ ਰਾਜ ਨੂੰ ਪਾਣੀ ਕਿਵੇਂ ਦੇ ਸਕਦਾ ਹੈ। ਸਵਾਲ ਸਿਰਫ ਇਹ ਸੀ, ਜਿਸ ਨੂੰ ਬਹੁਤ ਹੀ ਜ਼ਿਆਦਾ ਵੱਡਾ ਮੁੱਦਾ ਬਣਾ ਦਿੱਤਾ ਗਿਆ ਅਭੈ ਚੌਟਾਲਾ ਜੀ ਦੇ ਵੱਲੋਂ। ਸੋ ਇਸੇ ਤਰ੍ਹਾਂ ਅਗਲੀ ਜਾਣਕਾਰੀ ਦੇ ਲਈ ਤੁਸੀਂ ਜੁੜੇ ਰਹੋ ਦ heaven India ਨਿਊਜ਼ ਦੇ ਨਾਲ। ਮੈਂ ਮਾਹੀ, ਧੰਨਵਾਦ ਜੀ।